ਬਾਹਰ ਜਾਂਦੇ ਹੋ, ਤਿੰਨ ਚੀਜ਼ਾਂ ਆਪਦੇ ਨਾਲ ਜਾਣ ਲੱਗ ਜਾਓ। ਇੱਕ ਤਾਂ ਤੁਹਾਡੀ ਕਦੇ ਜੇਬ ਖਾਲੀ ਨਹੀਂ ਰਹੂਗੀ, ਦੂਜਾ ਤੁਹਾਨੂੰ ਆਪਦਿਆਂ ਦੀ ਵੀ ਕਈ ਵਾਰ ਨਜ਼ਰ ਲੱਗ ਜਾਂਦੀ, ਨਜ਼ਰ ਨਹੀਂ ਲੱਗੂਗੀ, ਤੀਜਾ ਜਿਹੜਾ ਤੁਹਾਨੂੰ ਦੇਖ ਕੇ ਸੜਦੇ ਨੇ, ਤੁਹਾਨੂੰ ਬੁਰਾ ਸਮਝਦੇ ਨੇ, ਉਹਨਾਂ ਦਾ ਜਿਹੜਾ ਬੁਰਾ ਪ੍ਰਭਾਵ ਆ ਉਹ ਤੁਹਾਡੇ ਉੱਤੇ ਨਹੀਂ ਪਊਗਾ। ਹੋਰ ਵੀ ਕਈ ਕਿਸਮ ਦੀਆਂ ਰੁਕਾਵਟਾਂ ਹੁੰਦੀਆਂ ਨੇ, ਉਹ ਤੁਹਾਡੇ ਕੋਲੋਂ ਦੂਰ ਰਹਿਣਗੀਆਂ। ਹੁਣ ਮੈਂ ਦੱਸਣ ਤੋਂ ਪਹਿਲਾਂ ਤੁਹਾਨੂੰ ਦੱਸ ਰਹੀ ਹਾਂ ਵੀ ਜਿਹੜਾ ਪੰਜਾਬੀ ਟੋਟਕੇ YouTube ਤੇ ਚੈਨਲ ਆ ਉਹ ਮੇਰਾ ਨਹੀਂ ਹੈ, ਇਹ ਮੈਨੂੰ ਜ਼ਰੂਰੀ ਦੱਸਣਾ ਪੈਂਦਾ ਕਿਉਂਕਿ ਉੱਥੇ ਮੇਰੀਆਂ ਸਾਰੀਆਂ ਵੀਡੀਓ ਚੱਕ ਕੇ ਪੈ ਰਹੀਆਂ ਨੇ। ਉਹ ਚੈਨਲ ਮੇਰਾ ਨਹੀਂ ਹੈਗਾ, ਸਿਰਫ ਮੇਰੀਆਂ ਇਕੱਲੀ ਦੀਆਂ ਵੀਡੀਓ ਪੈ ਰਹੀਆਂ ਨੇ ਉੱਥੇ। ਦੇਖੋ, ਕੋਈ ਵੀ ਹੈ ਚਾਹੇ ਮੇਰੇ ਲਈ ਗਲਤ ਕਰ ਰਿਹਾ, ਕੱਲ੍ਹ ਨੂੰ ਇਸ ਚੀਜ਼ ਦਾ ਕੋਈ ਸਕੈਨਰ ਲਾ ਲਵੇ ਜਾਂ ਕਿ ਤੁਹਾਡੇ ਕੋਲੋਂ ਪੈਸੇ ਲਿਖ ਕੇ ਮੰਗੇ, ਉਹਦੀ ਮੈਂ ਕੋਈ ਜ਼ਿੰਮੇਵਾਰ ਨਹੀਂ, ਤੁਸੀਂ ਖੁਦ ਜ਼ਿੰਮੇਵਾਰ ਹੋਵੋਗੇ। ਹੁਣ ਤੁਸੀਂ ਇਹ ਚੀਜ਼ਾਂ, ਇੱਕ ਲੌਂਗ, ਇੱਕ ਕਾਲੀ ਮਿਰਚ, ਇੱਕ ਤੁਸੀਂ ਹਰੀ ਇਲਾਇਚੀ ਲੈਣੀ ਆ। ਇਹਨਾਂ ਨੂੰ ਆਪਣੀ ਜੇਬ 'ਚ ਪਾ ਕੇ ਲੈ ਕੇ ਜਾਣਾ, ਕਿਸੇ ਕਾਗਜ਼ 'ਚ ਲਪੇਟ ਕੇ। ਜਦੋਂ ਤੁਸੀਂ ਬਾਹਰੋਂ ਕੰਮ ਤੋਂ ਵਾਪਸ ਆਉਣਾ, ਇਹਨਾਂ ਵਿੱਚ ਸਾਰੀ ਜਿਹੜੀ ਵੀ ਤੁਹਾਡੀ ਨਜ਼ਰ ਆ, ਕੁਛ ਵੀ ਆ ਗਲਤ ਚੀਜ਼ਾਂ ਇਹਦੇ ਵਿੱਚ ਸਮਝ ਲਓ ਵੀ ਨੈਗੇਟਿਵਿਟੀ ਜਿਹਨੂੰ ਕਹਿੰਦੇ ਹੋ, ਉਹ ਇਹ ਭਰ ਗਈਆਂ। ਹੁਣ ਤੁਸੀਂ ਜਾਂ ਤਾਂ ਜੇ ਸਾੜ ਸਕਦੇ ਇਹਨਾਂ ਨੂੰ ਬਾਹਰ ਸਾੜ ਦਿਓ, ਅਗਰ ਨਹੀਂ ਸਾੜ ਸਕਦੇ ਤੁਸੀਂ ਇਹਨਾਂ ਨੂੰ ਘਰ ਤੋਂ ਬਾਹਰ ਹੀ ਸਿੱਟ ਕੇ ਆਉਣਾ, ਘਰ ਦੇ ਅੰਦਰ ਨਹੀਂ ਲੈ ਕੇ ਆਉਣਾ, ਕਿਉਂਕਿ ਦੁਬਾਰਾ ਤੁਹਾਡੇ ਘਰ ਦੇ ਅੰਦਰ ਤੁਹਾਡੇ ਨਾਲ ਹੀ ਚੀਜ਼ਾਂ ਨੇ ਆ ਜਾਣਾ ਵਾ। ਇੰਨਾ ਹੀ ਕੰਮ ਕਰਨਾ, ਡੇਲੀ ਕਰਨ ਲੱਗ ਜਾਓ। ਛੋਟੇ ਛੋਟੇ ਕੰਮ ਨੇ, ਵੱਡੇ ਵੱਡੇ ਫਾਇਦੇ ਨੇ। ਦੇਖੋ ਹੈ ਕਿ ਨਹੀਂ, ਪਤਾ ਨਹੀਂ ਕਿਹੜਾ ਟੋਟਕਾ ਕਿਹੜੇ ਇਨਸਾਨ ਤੇ ਕੰਮ ਕਰਨ ਦਾ। ਦੇਖੋ ਲੋਕਾਂ ਦੇ ਫਾਇਦੇ ਕਿਵੇਂ ਪੜਕ ਪੜਕ ਹੋ ਰਹੇ ਨੇ, ਕਿ ਨਹੀਂ। ਮੇਰਾ ਪਰ ਇਹਦੇ ਵਿੱਚ ਕੋਈ ਰੋਲ ਨਹੀਂ, ਮੈਂ ਤਾਂ ਇੱਕ ਤੁਹਾਡੇ ਵਰਗਾ ਇੱਕ ਦੇਸੀ ਜਿਹਾ ਇਨਸਾਨ ਆ, ਦੇਸੀ ਜੀ ਪਿੰਡਾਂ ਵਾਲੀ ਔਰਤ ਆ, ਕੰਮ ਕਰਨ ਵਾਲੀ ਘਰੇਲੂ। ਕੋਈ ਮੈਂ ਪੜ੍ਹੀ ਲਿਖੀ ਨਹੀਂ ਹੋਈ ਹੈ, ਕੁਝ ਨਹੀਂ ਹੈਗੀ, ਮੈਂ ਤਾਂ ਟੋਟਲੀ ਅਨਪੜ੍ਹ ਆ ਭਾਈ, ਤੁਹਾਡੇ ਸਾਹਮਣੇ ਬੈਠੀ ਹਾਂ, ਕਿ ਨਹੀਂ। ਕਹਿੰਦੇ ਹੁੰਦੇ ਨੇ ਵੀ ਬੰਦਾ ਬੋਲੀ ਤੋਂ ਪਛਾਣਿਆ ਜਾਂਦਾ ਵੀ ਬੰਦਾ ਅਨਪੜ੍ਹ ਆ, ਕਿ ਨਹੀਂ। ਤੇ ਬਾਕੀ ਸ਼ਕਲ ਸੂਰਤ ਤੋਂ ਹੀ ਪਤਾ ਲੱਗਦਾ ਬੰਦਾ ਬੇਵਕੂਫ ਜਾਂ ਅਨਪੜ੍ਹ ਆ ਕਿ ਨਹੀਂ। ਤੇ ਇੰਨਾ ਕੁਝ ਦੱਸਦੀ ਹੋਈ ਮੈਨੂੰ ਮਾਫ ਕਰੋ ਜੋ ਕਿ ਗੱਲ ਗਲਤ ਕਹੀ ਗਈ ਹੋਈ। ਤੇ ਇੰਨਾ ਜ਼ਰੂਰ ਆ, ਆਪਦਾ ਜੋ ਵੀ ਮੈਂ ਟੋਟਕੇ ਦੱਸਦੀ ਹਾਂ ਸਰਧਾ ਭਾਵਨਾ ਨਾਲ ਕਰੋ, ਫਾਇਦੇ ਤੁਹਾਨੂੰ ਜ਼ਰੂਰ ਹੋਣਗੇ, ਕਿਉਂਕਿ ਲੋਕਾਂ ਦੇ ਰੋਜ਼ ਬਹੁਤ ਹੋ ਰਹੇ ਨੇ। ਪਰ ਜਦੋਂ ਕੰਮ ਬਣਦੇ ਨੇ, ਇੱਕ ਗੱਲ ਮੇਰੇ 'ਚ ਜ਼ਰੂਰ ਮੇਰੇ 'ਚ ਆਉਂਦੀ ਹੈ ਵੀ ਰੱਬ ਮੇਰਾ ਨਾਂ ਚੜਾਉਣ ਵਾਸਤੇ ਕਿੰਨਾ ਮੇਰੇ ਲਈ ਕਰ ਰਿਹਾ, ਮੈਂ ਫੇਰ ਵੀ ਕਿਰਤ ਹਾਂ।